ਲੈ ਨਿੰਬੂ ਲੱਗੇ ਆਈਓ, ਇਹ ਸਾਰਿਆਂ ਬੂਟਿਆਂ ਨੂੰ ਲੱਗ ਜਾਣੇ ਸਾਡਿਆਂ ਨੂੰ। ਤੂੰ ਪਾਣੀ ਪੀਣਾ ਨਾ ਮੁੜ ਕੇ ਨਿੰਬੂ ਵਾਲਾ।
ਬੜੀਆਂ ਸੈਰਾਂ ਹੋ ਰਹੀਆਂ ਤਾਏ ਭਤੀਜੇ ਦੀਆਂ।
ਆਹੋ, ਹੋਰ ਮਨਜੋਤ ਕਿੱਦਾਂ, ਠੀਕ ਆ?
ਹੂੰ, ਬਸ ਠੀਕ ਠਾਕ, ਤੁਸੀਂ ਸੁਣਾਓ ਕਿੱਦਾਂ?
ਠੀਕ ਆ, ਵਧੀਆ।
ਕਿੱਥੇ ਦਾ ਪਾਪਾ ਤੇਰਾ?
ਪਾਪ ਆਂਦਾ ਚਾਚੂ ਜੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ।
ਚਾਹੇ ਡੈਡੀ ਇਹਦਾ ਗਿਆ ਵਾ ਪਹਾੜਾਂ 'ਚ।
ਪਹਾੜਾਂ 'ਚ ਗਿਆ ਵਾ?
ਹਾਂ, ਨਹੀਂ ਜੋਗੀ ਬਣਨ,
ਉੱਥੇ ਕੰਮ ਕੁੰਮ ਹੀ ਕੋਈ ਜੋਗੀ ਬਣ।
ਜਿਹੜੇ ਜੋਗੀ ਬਣਦੇ ਪਹਾੜਾਂ ਚਲੇ ਜਾਂਦੇ ਆ ਨਾ, ਤੇ ਜਾਂ ਜਿਹੜਾ ਵਿਹਲੜ ਬੰਦਾ ਉਹ ਤੁਰਿਆ ਫਿਰਦਾ ਹੁੰਦਾ ਉਧਰ।
ਠੀਕ ਠੀਕ ਆ। ਫਿਰ ਸੈਰ ਸਪਾਟੇ ਕਰਨ ਗਿਆ ਉਹ,
ਸੈਰ ਸਪੱਟੇ ਗਏ। ਉਹ ਪੁੱਤ ਚੁੱਕ ਲੈ, ਮੈਂ ਤੋੜ ਦਿੰਨਾ, ਤੋੜ ਦਿੰਨਾ।
ਉਹਦੇ ਨਜ਼ਾਰੇ ਆ ਫੇਰ ਕੇ।
ਪੁੱਤ ਜਿਹਦੇ ਕਰਮਾਂ ਸੁੱਖ ਉਹਨੇ ਹੀ ਲੈਣਾ, ਜਿਹਦੇ ਕਰਮਾਂ 'ਚ ਨਹੀਂ ਸੁੱਖ ਉਹਨੇ ਨਹੀਂ ਲੈਣਾ।
ਹੂੰ ਨਹੀਂ ਸੁੱਖ ਤੁਸੀਂ ਦੇਣ ਡੇ ਹੀ ਉਹਨੂੰ ਕਿ।
ਅਸੀਂ ਕਾਹਦਾ ਦੇਣਾ, ਅਸੀਂ ਤੇ ਬਥੇਰਾ ਆਨੇ ਆ, ਪਰ ਉਹ ਉਹਦੇ ਕੰਨ ਤੇ ਜੂੰ ਹੀ ਨਹੀਂ ਸਰਕਦੀ।
ਹਾਂ
ਉਹ ਕਿਤੇ ਇਹਨਾਂ ਨਿਆਣੇ ਵੱਲ ਨਹੀਂ ਵੇਂਦਾ ਵੀ ਮੇਰੇ ਨਿਆਣੇ ਕਿੱਦਾਂ ਪਲਣੇ ਆ, ਵੀ ਕਿੰਨਾ ਕੁ ਸਿਰ ਮੇਰੇ ਭਰਾ ਨੇ ਮੈਨੂੰ ਕਿੰਨਾ ਕੁ ਚਿਰ ਖਵਾਲਣਾ ਕਮਾ ਕਮਾ ਕੇ, ਧਿਆਨ ਹੀ ਨਹੀਂ।
ਨਹੀਂ ਉਹਨ ਕੋਈ ਨਾ ਕੋਈ ਸੋਚਿਆ ਹੋਊਗਾ ਉਹਨੇ ਵੀ ਕੁਛ।
ਕੀ ਪਤਾ ਮੈਨੂੰ ਤੇ ਕੋਈ ਦੀਦਾ ਨਹੀਂ ਕੀ ਸੋਚਿਆ। ਉਹ ਮੋਟਰਸਾਈਕਲ ਫੜਦਾ, ਜੈਂਟਲਮੈਨ ਬਣ ਕੇ ਕਦੀ ਐਨੂੰ ਚੱਲ ਜਾਂਦਾ, ਕਦੀ ਐਨੂੰ ਚੱਲ ਜਾਂਦਾ, ਬਸ ਇਹੀ ਆ।
ਹਾਂ ਨਹੀਂ ਏਡਾ ਨਿਆਣਾ ਤਾਂ ਹੈ ਨਹੀਂ ਉਹ।
ਪਰ ਇਸ ਵੇਲੇ ਤੇ ਨਿਆਣਾ ਹੀ ਬਣਿਆ ਨਾ, ਵੇਖ ਲੈ ਤੇਰੇ ਸਾਹਮਣੇ ਹੀ ਆ। ਤੂੰ ਵੇਖਣਾ ਹੀ ਆ, ਮੇਰੇ ਮੋਢੇ ਤੋਂ ਤਾਂ ਕਹੀ ਨਹੀਂ ਲੱਥਦੀ।
ਆ
ਹੈਂ
ਠੀਕ ਹੈ, ਚਲੋ ਤੁਸੀਂ ਚੰਗੇ ਜਿਹੜੇ ਘੁਮਾਉਣ ਡੇ ਉਹਨੂੰ, ਹੁਣ ਹੋਣੇ ਚਾਹੀਦੇ ਭਰਾ ਇਦਾਂ ਦੇ।
ਹਾਂ
ਤੂੰ ਵੀ ਚੱਲ, ਤੂੰ ਵੀ ਚੱਲ ਜਾਣਾ ਆਪਣੇ ਪਾਪਾ ਨਾਲ ਓਏ ਘੁੰਮਣ।
ਚਲੋ ਕੋਈ ਨਹੀਂ, ਲੈ ਲੈ ਸੁੱਖ ਜਿੰਨਾ ਕੁ ਲੈਣਾ। ਪਾਪਾ ਨੇ ਜਾਣਾ, ਤੂੰ ਗਿਆ ਨਹੀਂ? ਇਹ ਨਹੀਂ ਗਿਆ।
ਤੂੰ ਵੀ ਸੈਰ ਕਰ ਰਹੀ ਹੈ ਸੈਰਾਂ।
ਅਸੀਂ ਕਹਿ ਅਸੀਂ ਨਹੀਂ ਕਰਦੇ, ਅਸੀਂ ਕੰਮ ਕਰਨਾ ਘਰ ਦਾ, ਇਹ ਕੰਮ ਕਰਨਾ ਘਰ ਦਾ। ਹੋਰ
ਚਲੋ ਵਧੀਆ ਇਹ ਕੰਮ ਕਰਨ ਦਾ ਪੁੱਤੇ।
ਹਾਂ, ਉਹ ਵੇਖਣ ਦੇ ਨਿੰਬੂ ਨੰਬੂ, ਮੈਂ ਕਿਹਾ ਬਥੇਰੇ ਲੱਗੇ ਹੁਣ, ਵਧੀਆ ਪੈ ਗਿਆ ਫਲ ਐਰਕਾਂ।
ਹੂੰ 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 ਆਹੋ
ਚਲੋ ਕੀਤੀ ਆ ਮਿਹਨਤ, ਮੋੜੂਗਾ ਮੁੱਲ ਰੱਬ।
ਤੇ ਆਹੋ ਉਹ ਤਾਂ ਹੈ ਹੀ ਆ।
ਮੇਰਾ ਮਨ ਆ ਵੀ ਚੱਲ ਕੋਹ ਝੋਨੇ ਦੇ ਪੈਸੇ ਵਟਾਂਗੇ, ਕੋਹ ਆਹ ਵਟਾਂਗੇ, ਤੇ ਕੋਹ ਨਾ ਕੋਹ ਸਾਡੇ ਸਿਰ ਤੋਂ ਤੈਨੂੰ ਪਤਾ ਹੀ ਆ ਪੈਸੇ ਆ, ਉਹ ਲੱਥ ਜਾਣਗੇ।
ਆਹ ਤੇ ਤੇ ਬਾਹਰ ਨਹੀਂ ਭੇਜਣਾ ਮੁੰਡਾ?
ਸੇ ਮੁੰਡਾ ਬਾਹਰ ਹੀ ਭੇਜਣਾ ਵਾ, ਜਿੰਨਾ ਚਿਰ ਇਹ ਲੱਥਦੇ ਨਹੀਂ ਨਾ, ਤੇ ਮੇਰੇ ਮਨ ਤੇ ਬੋਝ ਬੜਾ ਵਾ।
ਹਾਂ
ਪੈਸੇ ਲੱਥਣਗੇ ਤੇ ਫੇਰ ਹੀ ਮੈਂ ਮੁੰਡੇ ਨੂੰ ਭੇਜੂੰਗਾ।
ਮੈਂ ਸੁਣਿਆ ਨਾ ਗੱਲ ਬਾਹਰ ਪ- ਕਹਿਣ- ਕਰਨ ਦੇ ਸੀ ਗੱਲ ਬਾਹਰ ਪ-
ਉਹ ਤਿਆਰੀ ਵੀ ਕਰਨ ਡਏ ਆ, ਸਭ ਕੁਝ ਕਰਨ ਡਏ, ਮੁੜ ਕੇ ਬੈਂਕ ਵਾਲੇ ਇੱਧਰ ਫੇਰਾ ਮਾਰਨਗੇ ਤੇ ਫਿਰ ਫਾਇਦਾ ਕੋਈ ਨਹੀਂਗਾ ਪੁੱਤ।
ਹੂੰ
ਹਾਂ, ਇੱਦਾਂ ਫਾਇਦਾ ਨਹੀਂ ਕੋਈ ਵੀ, ਪੈਸੇ ਲੱਥੇ ਹੋਣਗੇ ਨਾ ਫਿਰ ਉਹਨੂੰ ਬੇਫਿਕਰ ਹੋ ਕੇ ਚਲੋ ਇਹ ਆ ਵੀ ਤੇਰੇ ਵਰਗੇ ਕੋ ਕੋਈ ਭੈਣ ਭਰਾਵਾਂ ਕੋ ਫੜਾਂਗੇ ਤਾਂ ਮੁੰਡਾ ਵੀ ਘਲਾ ਦਾਂਗੇ।
ਚੱਲ ਨਹੀਂ ਹੁਣ ਕਮਾਈ ਕਰਨ ਦੇ ਤੁਸੀਂ, ਲਾਓ ਪੈਸੇ ਕੇ ਮੁੰਡੇ ਤੇ ਲਾਉਣੇ ਹੀ ਆ।
ਆਹੋ, ਕਮਾਈ ਤੇ ਬੜੀ ਕਰਨ ਡੇ, ਪਰ ਬਾਈ ਦਾ ਹੀ ਕੱਖ ਨਹੀਂ ਗਾ, ਕਰੀਏ ਕੀ ਪੈਲੀ ਦੇ ਵਿੱਚ।
ਕਰਜ਼ੇ ਲੱਥ ਦੇ ਰਹਿਣੇ ਆ, ਜੇ ਕਰਜ਼ੇ ਲਾਉਣ ਡੇ ਪਏ ਮੁੰਡੇ ਸੈੱਟ ਥੋੜਾ ਹੋਣੇ ਆ।
ਉਹ ਇਹ ਤੇ ਗੱਲ ਤੇਰੀ ਠੀਕ ਵਾ।
ਹੂੰ ਕਰਜ਼ਾ ਆਪੇ ਲੱਥਦਾ ਰਹੂ, ਜੋ ਮੁੰਡੇ ਸੈੱਟ ਹੋ ਗਿਆ ਆਪੇ ਲੱਥ ਜਾਣਾ ਕਰਜ਼ਾ। ਤੇ ਮੁੰਡਾ ਕਰੋ ਸੈੱਟ ਪਹਿਲਾਂ ਆਪਣਾ, ਜੋ ਇਦਾਂ ਕੰਮ ਕਰਨ ਡਿਆ ਸੈਰਾਂ ਸੂਰਾਂ ਤੇ ਫਿਰ ਇਦਾਂ ਨਹੀਂ ਫਾਇਦਾ ਫੂਦਾ ਕੋਈ।
ਪਤਾ ਕੀ ਗੱਲ ਆ ਮਨਜੋਤ, ਕਰਜ਼ਾ ਵਾ ਸਾਂਝੇ ਘਰ ਦਾ ਏ, ਤੇ ਸਾਂਝੇ ਘਰ ਦਾ ਕਰਜ਼ਾ ਤੇ ਲਾ ਲਈਏ ਤੇ ਫਿਰ ਆਪਾਂ ਆਪੋ ਆਪਣਾ ਕਰਨਾ, ਉਹ ਆਪਣਾ ਕਰ ਲੇ, ਮੈਂ ਆਪਣਾ ਕਰ ਲਾਂ।
ਹੂੰ ਹੂੰ ਉਹਦੇ ਨੂੰ ਮੁੰਡੇ ਦੀ ਉਮਰ ਲੰਘ ਜਾਣੀ ਹੈ, ਮੁੜ ਕੇ ਕਰਜ਼ਾ ਲਾਉਂਦੇ ਰਹੋ।
ਕੋਈ ਨਹੀਂ, ਵੇਖਦੇ ਆ, ਕਰਾਂਗੇ। ਆ ਜਾ।
ਆਹ ਜੇ ਦੋ ਜਣੇ ਮਿਹਨਤ ਕਰੋ ਫਿਰ ਛੇਤੀ ਲੱਥ ਜੂਗਾ, ਤੁਹਾਨੂੰ ਕੱਲਾ ਕਰਨ ਡਿਆ।
ਹਾਂ, ਹੈ ਉਹ ਗੱਲ ਆ ਨਾ, ਮੈਂ ਵੀ ਇਹੋ ਆਨਾ ਵੀ ਉਹ ਵੀ ਕਰੇ ਕੋ ਮੈਂ ਕਰਾਂ, ਲਾ ਕੇ ਪਰਾਂ ਮਾਰੀਏ, ਉਹ ਫਿਰ ਆਪਣਾ ਕਮਾਵੇ, ਮੈਂ ਆਪਣਾ ਕਮਾਵਾਂ।
ਮੈਂ ਤੈਨੂੰ ਤਾਂ ਹੀ ਕਹਿੰਦਾ ਉਹਦੇ ਕਹਿ ਜ਼ਿੰਮੇਵਾਰੀ ਪਾ ਨਾ ਉਹਨੂੰ।
ਮੈਂ ਤੇ ਭਰਾਵਾ ਤੇਰੇ ਸਾਹਮਣੇ ਬਥ
ਬਾਕੀ ਤੁਹਾਡੀ ਮਰਜ਼ੀ ਆ, ਫੇਰ ਕਿਹੜਾ ਭਰਾਵਾਂ 'ਚ ਫੁੱਟ ਪਾਉਂਦਾ ਵਾ।
ਉਹ ਨਹੀਂ ਨਹੀਂ, ਫੁੱਟ ਨਹੀਂ ਪਾਉਂਦਾ, ਤੂੰ ਚੰਗਾ ਵਾ, ਤੂੰ ਗੱਲ ਕਹਿਣਾ ਚੰਗੀ ਟਿਕਾਣੇ ਦੀ ਗੱਲ ਕਰਦਾ, ਜਿਹੜਾ ਬੰਦਾ ਸਿਆਣਾ ਸਿਆਣੀ ਗੱਲ ਕਰਦਾ ਵਾ।
ਹਾਂ ਹੂੰ ਆਹੋ।
ਤੂੰ ਤੇ ਮੈਨੂੰ ਕਹਿ ਕਹਿਣਾ ਵਾ ਵੀ ਉਹ ਵੀ ਕਰੇ, ਤੂੰ ਵੀ ਕਰਨ ਡਿਆ ਤੇ ਕਰਦਾ ਕਰੇ ਤੇ ਤਾਂ ਵਾ ਨਾ, ਕਰਦਾ ਨਹੀਂ ਨਾ।
ਆਹੋ, ਛੇਤੀ ਲੱਥ ਦੂ ਕਰਜ਼ਾ। ਚਲੋ ਠੀਕ ਆ ਫੇਰ ਕਰੋ।
ਨਾ ਤੇ ਉਹਦੀ ਉਹ ਘਰ ਦੀ ਕਹਿੰਦੀ ਆ ਵੀ ਤੂੰ ਕੰਮ ਕਰ, ਵੀ ਆਪਣੇ ਘਰ ਵੱਲ ਖਿਆਲ ਦੇ, ਕਹਿੰਦੀ ਨਹੀਂ ਉਹ।
ਉਹਨਾਂ ਨੂੰ ਕਹੋ ਦਿਖਦਾ ਵਾ ਤਾਂ ਨਹੀਂ ਕਰਦੇ ਉਹ ਆਪਣਾ ਕੰਮ।
ਕੀ ਪਤਾ ਉਹਨੂੰ ਕੀ ਦੀਦਾ ਕੀ ਨਹੀਂ। ਆ ਜਾ, ਚਾਹ ਪੀ ਕੇ ਚੱਲ ਜੀ, ਆ ਜਾ, ਚੱਲੀਏ ਘਰ ਨੂੰ ਓਏ।
ਨਹੀਂ ਬਸ ਬਸ ਚੱਲੀਏ, ਤੁਹਾਨੂੰ ਕੀ ਪਤਾ ਉਹ ਕੰਮ ਆਪਣਾ ਸੈੱਟ ਕਰਕੇ ਬੈਠਾ ਵਾ, ਤੁਸੀਂ ਕਰੀ ਜਾਓ ਬਾਈ।
ਨਿਬੜਿਆ ਨਹੀਂ ਕੰਮ ਹਲੇ ਰਸੋਈ ਦਾ?
ਨਹੀਂ, ਨਿਬੜ ਗਿਆ।
ਅੱਛਾ,
ਹਾਂ, ਹੁਣੇ ਹੀ ਜੇ ਨਿਬੜਿਆ ਤੇ ਫਿਰ ਮੈਂ ਕਿਹਾ ਚੱਲ।
ਤੇ ਕੀਤਾ ਵਾ ਫੋਨ ਉਹਨੂੰ?
ਹਾਂਜੀ ਦੀਦੀ, ਕੀਤਾ, ਕੱਲ੍ਹ ਹੀ ਕਰ ਲਿਆ ਸੀਗਾ ਮੈਂ।
ਕੀ ਹਾਂ, ਤੇ ਕੱਲ ਦਾ ਫੋਨ ਕੀਤਾ ਤੇ ਮੈਨੂੰ ਤੂੰ ਦੱਸਿਆ ਹੀ ਨਹੀਂਗਾ। ਉਹ ਵੀ ਮੈਂ ਹੀ ਚੇਤਾ ਕਰਕੇ ਤੇ ਹੁਣ ਫੇਰ ਤੈਨੂੰ ਪੁੱਛਣ ਲੱਗੀ।
ਦੱਸਣਾ ਵੀ ਮੈਂ ਕੀ ਸੀਗਾ, ਉਹ ਤੇ ਕੋਈ ਸੁਰ ਪਤਾ ਹੀ ਨਹੀਂ ਉਹਨੇ ਮੈਨੂੰ ਦਿੱਤਾ ਤੇ।
ਚੱਲ ਉਹਨੇ ਨੀ ਸੁਰ ਪਤਾ ਦਿੱਤਾ ਕਿ ਤੂੰ ਨੀ ਚੱਜ ਨਾਲ ਉਹਨੂੰ ਗੱਲ ਦੱਸੀ?
ਨਹੀਂ, ਦੱਸੀ ਤੇ ਹੈ ਉਹਨੂੰ ਮੈਂ, ਚੱਜ ਨਾਲ ਹੀ ਦੱਸੀ ਸੀਗੀ ਤੇ ਕਹਿੰਦੇ ਸੀ ਹੁਣ ਮੈਂ ਇਹ ਕੰਮ ਕਰਨਾ ਵਾ, ਮੈਂ ਉਹ ਪਿੱਠੂ ਜਿਹਾ ਲਾ ਕੇ ਤੇ ਮੈਂ ਤੁਰੇ ਫਿਰਨਾ ਵਾ ਪਿੰਡ ਪਿੰਡ। ਮੈਂ ਉੱਦਾਂ ਵੀ ਤੁਸੀਂ ਘੁੰਮਦੇ ਹੀ ਰਹਿੰਦੇ, ਮੈਂ ਤਾਂ ਬਥੇਰਾ ਜ਼ੋਰ ਪਾਇਆ।
ਹਾਏ ਰੱਬਾ, ਇਹ ਮੁੰਡੇ ਦਾ ਕੀ ਇਲਾਜ ਹੋਵੇ? ਇਹ ਪਿੱਠੂ ਦੇ ਤੇ ਪੈਸੇ ਮਿਲ ਜਾਣੇ ਆ, ਤੇ ਜਿਹੜੇ ਓਦਾਂ ਕੁੱਤੇ ਵਾਂਗੂ ਤੁਰਿਆ ਫਿਰਦਾ ਉੱਥੋਂ ਕੀ ਲਿਆਉਂਦਾ ਵਾ?
ਮੈਂ ਤਾਂ ਹੁਣ ਬਥੇਰਾ ਕਿਹਾ ਸੀਗਾ ਤੇ ਬਾਅਦ ਚ ਮੈਨੂੰ ਕਹਿੰਦੇ ਵੀ ਤੂੰ ਦੂਜਾ ਤੂੰ ਨਾ, ਮੈਂ ਕਿਹਾ ਮੈਂ ਹੁਣ ਕੀ ਗੱਲ ਕਰਾਂ, ਮੈਨੂੰ ਸਾਰੇ ਕਹਿਣ ਦੇ, ਕਹਿੰਦੇ ਤੂੰ ਨਾ ਕਰੀ, ਮੈਂ ਆਪੇ ਆਣ ਕੇ ਕਰ ਲੂੰ ਗੱਲ। ਆ ਜਾਣਾ ਵਾ, ਆ ਜਾਣਾ ਵਾ ਅੱਜ।
ਆਉਣਾ ਕਦੋਂ ਆਨੇ? ਹਾਏ, ਉਹਨੇ ਆਣ ਕੇ ਕੀ ਗੱਲ ਕਰਨੀ ਆ? ਨਾ ਇਹ ਪੱਠੇ ਵੜਦਾ, ਨਾ ਇਹ ਮੱਝਾਂ ਨੂੰ ਪਾਉਂਦਾ, ਨਾ ਕਿਤੇ ਧਾਰ ਡੋਕਾ ਕੱਢਦਾ। ਇਹਨੇ ਕਰਨਾ ਕਿਹੜਾ ਕੰਮ, ਮੈਨੂੰ ਤੇਰੀ ਸਮਝ ਨਹੀਂ ਲੱਗਦੀ।
ਦੀਦੀ, ਮੈਂ ਤੇ ਆਪ ਬੜੀ ਤੰਗ ਵਾਂ, ਮੈਂ ਕੀ ਕਰਾਂ?
ਤੂੰ ਨੀ ਗੀ ਤੰਗ, ਜੇ ਤੂੰ ਤੰਗ ਹੋਵੇ ਨਾ ਤੇ ਹੁਣ ਨੂੰ ਕੋਈ ਨਾ ਕੋਈ ਤਾਂ ਕੰਮ ਤੇ ਲੱਗਾ ਹੁੰਦਾ, ਜੇ ਨਹੀਂ ਤੇ ਖੁੱਬ ਕੇ ਵਾਹੀ ਕਰਦਾ ਹੁੰਦਾ। ਤੂੰ ਨੀ ਕੁਛ ਵੀ ਆਂਦੀ, ਤੂੰ ਤੇ ਉੱਤੋਂ ਉੱਤੋਂ ਗੋਂ ਗੋਂ ਤੋਂ ਮਿੱਟੀ ਝਾੜਦੀ ਤੇ ਵਿੱਚੋਂ ਤੂੰ ਤੇ ਖੁਸ਼ ਵਾਂ। ਤੈਨੂੰ ਤੁਹਾਨੂੰ ਤੇ ਕੀ ਲੋੜ ਆ, ਤੁਹਾਨੂੰ ਕਿਹੜਾ ਫਿਕਰ ਵਾ ਕੋਈ ਵੀ ਕਿੱਥੋਂ ਲਿਆਉਣਾ, ਕਿੱਥੋਂ ਕਰਨਾ, ਕੀ ਤੇ ਕੀ ਨਹੀਂ। ਦੋ ਉਹਦੇ ਸਿਰ ਨੂੰ ਸੀਸਾਂ ਜੇਠ ਦੇ ਨੂੰ, ਜਿਹੜਾ ਖੱਪ ਖੱਪ ਮਰ ਚੱਲਿਆ ਵਾ। ਸਾਰੀ ਰਾਤ ਨੂੰ ਨੀਂਦ ਨਹੀਂ ਆਉਂਦੀ ਵੀ ਇੰਨਾ ਕਰਜ਼ਾ ਹਾਏ ਕਿੱਦਾਂ ਲਾਵਾਂਗੇ। ਮੈਂ ਨਹੀਂ ਸਮਝਾ ਬਾਬਾ, ਸਮਝਾ ਤੂੰ ਵੀ ਸਮਝਾ ਕਿਤੇ। ਸਾਡੀ ਰਾਤ ਵੀ ਲੜਾਈ ਤੇ ਸਾਡੀ ਦਿਨੇ ਵੀ ਲੜਾਈ ਉਹਦੇ ਨਾਲ, ਬੁੱਢੇ ਤੇਰੇ ਜੇਠ ਨਾਲ।
ਦੀਦੀ, ਹਰ ਘਰ 'ਚ ਮੇਰਾ ਹੀ ਕਸੂਰ ਕੱਢੀ ਜਾਂਦੇ ਆ। ਅਹ ਕੰਮ ਤੇ ਫਿਰ ਵਿਆਹ ਤੋਂ ਪਹਿਲਾਂ ਹੀ ਨਹੀਂ ਕਰਦਾ, ਇਹਨੂੰ ਨਾ ਵਿਆਹੁੰਦੇ।
ਕੀ ਪਤਾ ਸੀ ਸਾਨੂੰ ਇੱਥੇ ਕਿਸੇ ਭੈਣ ਭਰਾ ਨੇ ਆਖਣਾ ਤੁਸੀਂ ਇਹਨੂੰ ਵਿਆਹ ਦਿਓ, ਜਦੋਂ ਇਹਦੇ ਸਿਰ ਤੇ ਜ਼ਿੰਮੇਵਾਰੀ ਪੈ ਜਾਊਗੀ ਨਾ ਇਹਨੇ ਆਪੇ ਸਾਰੇ ਕੰਮ ਕਰਨ ਡੈ ਪੈਣਾ। ਸਾਨੂੰ ਕੀ ਪਤਾ ਵੀ ਇੱਕ ਨੂੰ ਖਵਾਲਣੀਆਂ ਪੈਣ ਡੀਆਂ ਤੇ ਗਾੜੀ ਹੁਣ ਦੋਵਾਂ ਦੋਵਾਂ ਨੂੰ ਤੇ ਗਾੜੀ ਨਿਆਣਿਆਂ ਨੂੰ ਚਵਾਂ ਚਵਾਂ ਨੂੰ ਖਵਾਲਣੀਆਂ ਪੈਣੀਆਂ।
ਆਹੋ, ਫਿਰ ਮੇਰੇ ਮੈਨੂੰ ਤਾਂ ਡੋਬ ਦਿੱਤਾ ਨਾ ਫਿਰ। ਮੈਂ ਨਾਲ ਤੁਹਾਡੀਆਂ ਗੱਲਾਂ ਸੁਣਦੀ ਆ ਤੇ ਨਾਲੇ ਉਹ ਉਧਰੋਂ ਮੈਂ ਗੱਲਾਂ ਸੁਣਦੀ।
ਅਸੀਂ ਨੀਗਾ ਡੋਬਿਆ, ਤੁਹਾਨੂੰ ਕੁਛ ਚੰਗਾ ਲੱਗਾ ਹੀ ਉਹ ਤੇਰੇ ਮਾਪਿਆਂ ਨੇ ਤੇ ਉਹਨਾਂ ਨੇ ਕੀਤਾ ਵਾ। ਹੈਗਾ ਤੇ ਕਿਸੇ ਚੀਜ਼ ਦਾ ਘਾਟਾ ਨਹੀਂਗਾ, ਪੈਲੀ ਬੰਨਾ ਸਭ ਕੁਝ ਹੈਗਾ ਵਾ। ਜਦੋਂ ਕਰਨਾ ਹੀ ਨਹੀਂ ਕੰਮ ਤੇ ਫਿਰ ਪੈਲੀ ਨੇ ਹੁਣ ਆਪੇ ਤੇ ਰੋਟੀਆਂ ਤੁਹਾਨੂੰ ਦੇਣੀਆਂ ਨਹੀਂਗੀਆਂ।
ਤੇ ਤੁਸੀਂ ਉਦੋਂ ਮੇਰੇ ਮਾਂ ਪਿਓ ਨੂੰ ਕਹਿ ਦਿੰਦੇ ਵੀ ਮੁੰਡਾ ਕੰਮ ਨਹੀਂ ਕੋਈ ਕਰਦਾ ਪਿਆ, ਆਪਣਾ ਪੜਿਆ ਵਿਚਾਰ ਲੈਂਦੇ।
ਅਸੀਂ ਅਸੀਂ ਇੰਨੀ ਗੱਲ ਕਹਿ ਕੇ ਤੇ ਅਸੀਂ ਤੇਰੇ ਬੰਦੇ ਕੋਲੋਂ ਮਰਨਾ ਸੀ? ਅਗਲੇ ਨੇ ਆਖਣਾ ਸਾਡੇ ਭਾਨੀਆਂ ਮਾਰਦੇ ਮੇਰੇ ਰਿਸ਼ਤੇ ਦੇ ਵਿੱਚ। ਤੇਰੀ ਸੱਸ ਨੇ ਆਖਣਾ ਸੀ ਭਾਨੀਆਂ ਮਾਰਦੀ, ਮੇਰਾ ਮੁੰਡੇ ਦਾ ਵਿਆਹ ਨਹੀਂ ਕਰਨਾ ਚਾਹੁੰਦੀ, ਵਸਣ ਨੀ ਦਿੰਦੀ, ਇਹ ਇਕੱਲੀ ਪ੍ਰਧਾਨ ਵਾ। ਮੈਂ ਕਿਉਂ ਕਹਿੰਦੀ ਇਹ ਗੱਲ?
ਹੁਣ ਜੇ ਕਲਪਦੇ ਫਿਰਦੇ ਆ, ਉਦੋਂ ਭਾਨੀ ਮਾਰਨੀ ਸੌਖੀ ਨਹੀਂ ਸੀ, ਨਾਲੇ ਤੁਹਾਡੀ ਜਾਨ ਸੌਖੀ ਤੇ ਨਾਲੇ ਮੇਰੀ ਸੌਖੀ।
ਭੈਣਾ, ਗੱਲ ਇਹ ਤੇਰੇ ਮੂੰਹ ਵੀ ਨੀ ਗੀ ਹੁਣ ਸੋਭਦੀ। ਦਸਾਂ ਸਾਲਾਂ ਦੀ ਤਾਂ ਹੁਣ ਕੁੜੀ ਹੋ ਚੱਲੀ ਆ, ਨਿਆਣਾ ਨਿੱਕਾ ਵੇਖ ਹੋ ਚੱਲਿਆ ਵੱਡਾ। ਹੁਣ ਤੈਨੂੰ ਚੇਤਾ ਆਇਆ ਭਾਨੀ ਮਾਰ ਦਿੰਦੇ ਤੇ ਉਹ ਗੱਲ ਕਰਦੇ ਉਦੋਂ ਨਾ ਵਿਆਹੁੰਦੇ।
ਤੇ ਮੈਂ ਤਾਂ ਹੁਣ ਅੱਕ ਗਈ ਆ ਮੈਂ ਚਾਰੇ ਪਾਸੇ ਗੱਲਾਂ ਸੁਣ ਸੁਣ ਕੇ। ਜਾਂ ਤੇ ਫਿਰ ਇਦਾਂ ਕਰੋ ਵੀ ਉਹਨੂੰ ਵੱਖਰਿਆਂ ਕਰ ਦੋ, ਆਪੇ ਵੱਖਰੇ ਹੋ ਕੇ ਥੋੜਾ ਬਹੁਤ ਕਰੂਗਾ ਨਾ।
ਹਾਏ, ਤੂੰ ਅੱਜ ਕਹਿੰਦੀ ਵੱਖਰਿਆਂ ਕਰਦੇ, ਇਹ ਤੇ ਦਵਾਈ ਦੇਣ ਡਏ ਮਾਤਾ ਨੂੰ, ਕਹਿਣ ਡੇ ਸਾਨੂੰ ਵੱਖਰਿਆਂ ਕਰਦੇ, ਸਾਨੂੰ ਵੱਖਰਿਆਂ ਕਰਦੇ, ਅਸੀਂ ਲੂਣ ਨਾ ਖਾ ਲਈਏ, ਅਸੀਂ ਚਾਰ ਨਾ ਖਾ ਲਈਏ, ਅਸੀਂ ਟੈਨਸ਼ਨ ਤੇ ਫ੍ਰੀ ਹੋ ਜਾਈਏ ਇੱਕ ਵਾਰ।
ਤੁਹਾਡੇ ਸਿਰ ਤੇ ਤਾਂ ਟੈਨਸ਼ਨ ਆ, ਮੇਰੇ ਸਿਰ ਤੇ ਵੱਖਰੀ ਟੈਨਸ਼ਨ ਆ। ਘਰ ਦਾ ਕੰਮ ਵੀ ਮੈਂ ਕਰਨਾ ਤੇ ਉੱਪਰੋਂ ਮੈਂ ਸਾਰਿਆਂ ਦੇ ਗੱਲਾਂ ਵੀ ਸੁਣਨੀਆਂ ਹੈਗੀਆਂ।
ਨੀ ਭੈਣਾ, ਤੂੰ ਕੰਮ ਨਾ ਕਰ, ਤੂੰ ਨਾ ਕੰਮ ਕਰ, ਤੂੰ ਚੜ ਕੇ ਬਹਿ ਜਾ ਮੰਜੇ ਤੇ।
ਹਾਂ,
ਮੈਂ ਬੀਬੀ ਨੂੰ ਕਹਿੰਨੀ ਵੀ ਪਿੰਡ ਜਾ, ਉੱਥੇ ਕੋਈ ਕੰਮ ਕੁੰਮ ਵਾਲੀ ਵੇਖ ਕੇ ਲਿਆ, ਅਸੀਂ ਕੰਮ ਵੀ ਆਪੇ ਕਰ ਲਾਂਗੇ। ਉਹ ਰਹਿੰਦਾ ਨਾ ਵਿਹਲਾ ਟੌਰਨਾ ਤੇ ਤੂੰ ਵੀ ਰਹੋ ਵਿਹਲੀ ਟੌਰਨਾ, ਤੇ ਨਿਆਣੇ ਜਿਹੜੇ ਉਹ ਸਾਡੇ ਵੀ ਉਹਨੇ ਤੇ ਤੇਰੇ ਵੀ ਉਹਨੇ, ਨਿਆਣੇ ਹੀ ਆਪੇ ਪਾਲ ਲੈਂਦੇ ਆ, ਤੁਸੀਂ ਵਿਹਲੇ ਹੀ ਰਹਿ ਕੇ ਵੇਖ ਲਓ। ਤੇ ਉਹ ਕੰਮ ਕਰਦੀ, ਮੈਂ ਕੰਮ ਕਰਦੀ, ਤੂੰ ਤੇ ਕੰਮ ਹੀ ਸਿਰ ਤੇ ਚੜਾਤਾ ਕਿਤੇ।
ਨਹੀਂ, ਉਹ ਵੇਲਾ ਤੁਹਾਡੇ ਕੋਲ ਬਰਦਾਸ਼ਤ ਨਹੀਂ ਹੁੰਦਾ ਹੈਗਾ ਤੇ ਮੈਂ ਵਿਹਲੀ ਹੋ ਜਾਊਂਗੀ ਬਰਦਾਸ਼ਤ।
ਹੋ ਜੂਗੀ, ਫੇਰ ਸਾਨੂੰ ਪਤਾ ਲੱਗ ਜਾਣਾ ਨਾ ਵੀ ਸਬਰ ਵਾ ਸਾਨੂੰ ਹੁਣ, ਵੀ ਇਹਨਾਂ ਨੇ ਨੀਗਾ ਕੱਖ ਵੀ ਕਰਨਾ, ਇਹ ਸਾਡੇ ਹੀ ਸਿਰ ਤੇ ਆ।
ਮੈਂ ਤਾਂ ਡਰਦੀ ਕੱਲ ਦੀ ਨਹੀਂ ਦੱਸਣ ਡਈ ਸੀਗੀ। ਮੈਨੂੰ ਪਤਾ ਸੀ ਜਦੋਂ ਮੈਂ ਦੱਸਿਆ ਨਾ ਉਦੋਂ ਲੜਾਈ ਪੈ ਜਾਣੀ ਆ। ਉਹੀ ਗੱਲ ਹੋਈ, ਮੈਂ ਚੱਲ ਆਜੂ ਤੇ ਆਪੇ ਦੱਸ ਦੂ। ਆ ਤੇ ਕਮਾਲ ਹੀ ਹੋਈ ਪਈ ਆ।
ਹਾਂ ਹਾਂ, ਪਤਾ ਕੀ ਗੱਲ ਆ, ਤੂੰ ਮੈਨੂੰ ਇੱਕ ਤਰੀਕ ਦਾ ਆਖਿਆ ਵਾ, ਅਜੇ ਬੰਦਾ ਨਾ ਰੱਖੀ। ਹਾਂ, ਉਹ ਮੇਰਾ ਛੋਟਾ ਵਾ ਭਰਾ ਤੇ ਉਹ ਗਿਆ ਵਾ ਇੱਧਰ ਪਹਾੜਾਂ 'ਚ ਸੈਰ ਸੂਰ ਤੇ, ਉਹਨੇ ਆ ਜਾਣਾ ਵਾ। ਹਾਂ, ਉਧਰ ਯਾਰ ਫੋਨ, ਉਹ ਫੋਨ ਨਹੀਂ ਨਾ ਲੱਗਣ ਡੇ, ਫੋਨ ਤੇ ਗੱਲ ਨਹੀਂ ਹੋਣ ਡਈ ਉਹਨਾਂ। ਉਹਨੇ ਅੱਜ ਆ ਜਾਣਾ ਵਾ। ਹਾਂ, ਨਾ ਰੱਖੀ ਅਜੇ। ਆਹੋ, ਇੱਕ ਤਰੀਕ ਤੱਕ, ਇੱਕ ਤਰੀਕ ਤੱਕ ਵੇਟ ਕਰ ਲਾ ਸਾਡੀ, ਇੱਕ ਤਰੀਕ ਤੱਕ ਮੈਂ ਤੈਨੂੰ ਦੇ ਦੂੰਗਾ ਬੰਦਾ। ਹਾਂ ਚੱਲ ਠੀਕ ਆ, ਠੀਕ ਆ। ਉਹ ਮੈਨੂੰ ਪਤਾ ਭਰਾ ਤੇਰੀ ਮਜਬੂਰੀ ਆ ਕਿ ਮੈਂ ਹੁਣ ਕੀ ਆ। ਚੱਲ ਠੀਕ ਆ, ਠੀਕ, ਕੋਈ ਨਹੀਂ, ਮਿਲ ਜੂਗਾ, ਮਿਲ ਜੂ। Okay okay okay.
ਕਿਹਦਾ ਫੋਨ ਆਉਣ ਡਿਆ ਵਾ?
ਲੈ, ਉਹਦਾ ਗੁਰਮੇਲ ਦਾ।
ਕੀ ਆਂਦਾ ਵਾ?
ਉਹ ਆਂਦਾ ਬੰਦਾ ਦੇਗਾ ਜੇ ਦੇਣਾ ਵਾ ਤੇ, ਨਹੀਂ ਤੇ ਮੈਂ ਹੋਰ ਕੋਈ ਬੰਦਾ ਰੱਖ ਲੈਣਾ ਹੀ।
ਤੇ ਰੱਖਣਾ ਹੀ ਪੈਣਾ ਉਹਨੂੰ ਬੰਦਾ।
ਤੇ ਮੈਂ ਕਿਹਾ ਚੱਲ ਕੋਈ ਨਹੀਂ, ਹੁਣ ਉਹਨੇ ਆ ਜਾਣਾ ਵਾ, ਸੈਰ ਤੇ ਗਿਆ ਵਾ।
ਇਹਦੀਆਂ ਸੈਰਾਂ ਜਿਹੜੀਆਂ ਨਾ ਉਹ ਉਮਰ ਭਰ ਦੀਆਂ ਹੀ ਆ। ਇਹ ਜਿੰਨਾ ਚਿਰ ਇਹਦੀ ਜ਼ਿੰਦਗੀ ਆ ਨਾ, ਉਹਨਾਂ ਚਿਰ ਇਹਦੀਆਂ ਸੈਰਾਂ ਹੀ ਆ।
ਨਹੀਂ ਤੇ ਹੁਣ ਕੀ ਹੋਇਆ ਵਾ?
ਹੋਇਆ ਕੀ, ਉਹਨੇ ਨਹੀਂ ਕਰਨਾ ਕੰਮ।
ਉਹਨੇ ਨਹੀਂ ਕਰਨਾ ਕੰਮ। ਗੋਪੀ ਨੂੰ ਪੁੱਛ ਲਿਆ ਮੈਂ, ਕਹਿੰਦਾ ਗੋਪੀ ਨੇ ਸਿਰ ਖਪਾ ਕੇ ਹਟੀ ਆ ਕਿਤੇ ਕਹਿ ਦਾ ਮੈਂ।
ਉਹ ਰਣਜੋਤ ਨਾਲ ਤੇਰੀ ਗੱਲ ਹੋਈ ਆ ਕਿ ਗੋਪੀ ਦੀ ਹੋਈ ਆ?
ਬਾਬਾ ਹੋਈ ਗੱਲ ਗੋਪੀ ਦੀ ਆ ਜੋਦੇ ਨਾਲ, ਪਰ ਮੈਂ ਹੁਣ ਗੋਪੀ ਨੂੰ ਪੁੱਛਿਆ ਵਾ ਵੀ ਫੋਨ ਕੀਤਾ ਵਾ, ਕੀ ਆਂਦਾ ਵਾ?
ਹਾਂ,
ਉਹ ਆਂਦਾ ਵੀ ਮੈਂ ਨੀ ਗਾ ਇਹ ਪਿੱਠੂ ਜਿਹਾ ਲਾ ਕੇ ਤੁਰਿਆ ਫਿਰਨਾ ਤਾਂ ਨਾ ਮੈਨੂੰ ਇਹ ਕੰਮ ਮਨਜ਼ੂਰ ਹੀ ਆ।
ਫੇਰ ਹੁਣ ਹੁਣ ਮੈਂ ਉਹਨੂੰ ਕੀ ਆਖਾਂ?
ਫੇਰ ਹੁਣ ਬਹੁਤ ਇਹ ਮੁੰਡੇ ਨੇ ਦੁਖੀ ਕੀਤਾ, ਇਹਨੇ ਨਹੀਂ ਜੇ ਕੱਖ ਵੀ ਕਰਨਾ, ਨਾ ਇਹਨੇ ਘਰ ਕੁਛ ਕਰਨਾ ਤੇ ਨਾ ਇਹਨੇ ਬਾਹਰ ਕੁਛ ਕਰਨਾ ਹੀ।
ਸਾਡੇ ਵੱਲੋਂ ਕਰੇ ਤੇ ਚਾਹੇ ਨਿੱਜ ਕਰੇ, ਠੀਕ ਨਹੀਂ? ਮਾਤਾ ਨੂੰ ਕਹਿ ਦੇਣਾ ਵਾ ਵੀ ਇਹਨਾਂ ਨੂੰ ਕਰ ਆਉਂਦਾ ਨਾ ਅੱਡ ਕਰਦੇ ਸਾਨੂੰ, ਅਸੀਂ ਨਹੀਂ ਉਹ ਉਹ ਸਾਨੂੰ ਉਹਦੀ ਟੈਨਸ਼ਨ ਹੀ ਨਹੀਂ ਅਸੀਂ ਲੈਣੀ।
ਉਹਦੇ
ਆਹ ਗੱਲ ਮੁੱਕੀ, ਝਗੜਾ ਪਾਰ ਪਿਆ, ਅਸੀਂ ਉਹਦੀ ਟੈਨਸ਼ਨ ਲੈਣ ਡਏ ਆ, ਨਾਲੇ ਅਸੀਂ ਕੰਮ ਕਰਨ ਡਏ ਆ।
ਤੁਸੀਂ ਆਂਦੇ ਵੀ ਮਾਤਾ ਨੂੰ ਆਖਣਾ ਅੱਡ ਕਰਦੇ, ਉਹਦੀ ਤੇ ਬੁੱਢੀ ਮੈਨੂੰ ਆਪ ਡਈ ਆ ਹੁਣ ਆਖਣ, ਆਂਦੀ ਸਾਨੂੰ ਕਰ ਦੋ ਵੱਖਰੇ, ਹੀ ਰਹਿਣਾ ਨੀ ਤੁਹਾਡੇ ਨਾਲ, ਆਪੇ ਉਹਦੀ ਜ਼ਿੰਮੇਵਾਰੀ ਹੋਵੇ ਤੇ ਸਿਰ ਤੇ, ਤੇ ਆਪੇ ਕੰਮ ਕਰੇ ਨਾ ਕਰੇ।
ਕੀ ਕਹਿੰਦੀ? ਉਹਨੇ ਇੰਨੀ ਗੱਲ ਆਖੀ ਆ ਤੇ ਠੀਕ ਆ, ਮਾਤਾ ਨੂੰ ਕਹਿੰਦੀ ਆ ਫਿਰ।
ਕਹਿੰਦੀ ਆ ਉਹ ਤੇ ਕਹਿੰਦੀ ਮੈਂ ਖੱਪ ਖੱਪ ਮਰ ਚਲੀ। ਮੈਂ ਤੂੰ ਵੀ ਪਲੰਗ ਤੇ ਬਹਿ ਜਾ, ਉਹ ਵੀ ਆਣ ਕੇ ਬਹਿ ਜੇ, ਨਿਆਣੇ ਸਾਡੇ ਹੀ ਆ ਜਿਹੜੇ ਤੁਹਾਡੇ, ਉਹ ਸਾਡੇ ਵੀ ਕੋਲ ਲੱਗਦੇ, ਅਸੀਂ ਆਪੇ ਨਿਆਣੇ ਪਾਲ ਲਾਂਗੇ। ਮੈਂ ਤੁਸੀਂ ਬਹਿ ਜਾਓ ਪਲੰਗ ਤੇ, ਤੁਸੀਂ ਤੂੰ ਵੀ ਬੜਾ ਕੰਮ ਕਰਦੀ, ਮੈਂ ਬੜਾ ਪਹਾੜ ਥੰਮਿਆ ਵਾਂ, ਅਸੀਂ ਆਪੇ ਕੰਮ ਵਾਲੀ ਲਾ ਲਈਏ, ਆਪ ਕੰਮ ਕਰ ਲਈਏ, ਜਿੱਦਾਂ ਮਰਜ਼ੀ ਕਰ ਲਏ।
ਨਹੀਂ, ਨਿਆਣਿਆਂ ਦੀ ਕੀ ਗੱਲ ਕਰਦੀ ਵਿੱਚ ਫਿਰ ਉਹ?
ਨਿਆਣੇ ਦੀ ਮੈਂ ਆਖਿਆ ਵੀ ਤੁਸੀਂ ਬਹਿ ਜਾਓ ਪਲੰਗ ਤੇ, ਆਂਦੀ ਫਿਰ ਅਸੀਂ ਕੀ ਕਰਨਾ? ਮੈਂ ਵੀ ਅਸੀਂ ਆਪੇ ਨਿਆਣੇ ਪਾਲ ਲਾਂਗੇ। ਆਂਦੀ ਤੁਸੀਂ ਇਹ ਤਾਂ ਬਹਾਨੇ ਮਾਰ ਦਿੰਦੇ, ਤੁਸੀਂ ਵਿਆਹਿਆ ਕਿਉਂ ਜਦੋਂ ਵਿਆਹ ਤੋਂ ਪਹਿਲਾਂ ਨਹੀਂ ਕੰਮ ਕਰਦਾ, ਤੁਸੀਂ ਵਿਆਹਿਆ ਕਿਉਂ? ਮੈਂ ਕਿਹਾ ਤੈਨੂੰ ਦਹੀਂ ਸਾਲੀ ਚੇਤਾ ਆਇਆ, ਹੁਣ ਕੁੜੀ ਏਡੀ ਬੜੀ ਹੋ ਗਈ ਵਿਆਹੁਣ ਜੋਗੀ ਤੇ ਹੁਣ ਤੈਨੂੰ ਚੇਤਾ ਆਇਆ ਵੀ ਕਿਉਂ ਵਿਆਹਿਆ ਉਹਨੂੰ?
ਮੈਂ ਨਾ ਕਿੱਦਾਂ ਦੀਆਂ ਗੱਲਾਂ ਕਰਦੇ, ਗੱਲਾਂ ਕਰਦੀ ਆ ਕਿ ਬਾਤਾਂ ਪਾਉਂਦੀ ਆ।
ਗੱਲਾਂ ਆਉਂਦੀਆਂ ਹੀ ਨਹੀਂ ਕਰਨੀਆਂ। ਮੈਂ ਨਹੀਂ, ਮੇਰੇ ਤੇ ਇੰਨੀ ਸਵੇਰ ਦੇ ਸਿਰ ਪੀੜ ਹੋਣ ਡਈ, ਗੋਲੀ ਖਾਧੀ, ਮੇਰਾ ਤੇ ਇੰਨਾ ਬੁਲਾਰਾ ਕਰਕੇ ਹੋਰ ਸਿਰ ਬੋਲ ਗਿਆ ਵਾ।
ਹੈਂ,
ਤੇ ਹੁਣ ਦੱਸ ਉਹ ਚੰਗੇ ਭਲੇ ਬੰਦੇ ਨੂੰ ਹੁਣ ਕੀ ਜਵਾਬ ਦੇਣਾ? ਹੁਣ ਤੁਸੀਂ ਉਹਨੂੰ ਫੇਰ ਕਹੀ ਜਾਣ ਡਿਆ ਵੀ ਇੱਕ ਤਰੀਕ ਤੱਕ ਢੀਕ ਲਾ।
ਮੈਂ ਤਾਂ ਉਹ ਡਿਆ, ਮੈਨੂੰ ਫੋਨ ਆਉਣ ਡਿਆ ਤੇ ਮੈਂ ਉਹਨੂੰ ਆਖੀ ਜਾਣਾ ਵੀ ਉਹ ਗਿਆ ਵਾ ਉੱਥੇ ਤੇ ਉੱਥੇ ਫੋਨ ਨਹੀਂ ਲੱਗਣ ਡਿਆ। ਹੋਰ ਮੈਂ ਉਹਨੂੰ ਦੱਸੇ ਹੁਣ ਕੀ ਆਖਾਂ?
ਝੂਠ ਝੂਠ ਬੋਲਣ ਨੂੰ ਅਸੀਂ ਆ ਚਾਰ ਚਫੇਰੇ।
ਨੀਵਾਂ ਵਿਖਾਉਣਾ ਹੀ ਭਰਾ ਆਪਣੇ ਨੂੰ ਇਹਨੇ, ਹੋਰ ਨਹੀਂ ਗੱਲ ਕੋਈ ਵੀ।
ਆਂਦਾ ਮੈਂ ਆਣ ਕੇ ਕਰ ਲੈਣਾ ਗੱਲ ਆਪੇ ਤੁਹਾਡੇ ਨਾਲ, ਤੁਹਾਡੇ ਵੱਲੋਂ ਕਹਿੰਦਾ ਮੈਂ ਆਪੇ ਵੀਰ ਨਾਲ ਗੱਲ ਕਰ ਲੈਣਾ ਆਣ ਕੇ, ਤੇ ਪਰ ਮੈਂ ਕੰਮ ਨਹੀਂਗਾ ਕਰਨਾ।
ਤੇ ਫਿਰ ਉਹਨੇ ਗੱਲ ਮੇਰੇ ਨਾਲ ਕਾਹਦੀ ਕਰਨੀ? ਨਹੀਂ ਕਰਨਾ ਵਾ ਤੇ ਨਹੀਂ ਸੀ
ਤੂੰ ਉਹਦੇ ਆਉਣ ਤੋਂ ਪਹਿਲਾਂ ਹੀ ਉਹਨੂੰ ਫੋਨ ਕਰ ਦੇ, ਉਹਨੂੰ ਕਹਿ ਦੇ ਝੂਠ ਹੀ ਬੋਲਣਾ ਵਾ, ਉਹਨੂੰ ਕਹਿ ਉਹਦੀ ਨੌਕਰੀ ਨਿਕਲ ਆਈ ਆ ਉਹਨੂੰ।
ਤਾਂ ਨਾ ਉਹ ਤਾਂ ਮੈਂ ਕਹਿ ਦੂੰਗਾ ਯਾਰ ਉਹਦਾ ਹੁਣ
ਆਹੋ ਪਤਾ ਕੀ ਆ, ਨਾ ਬੁਰੇ ਹੀ ਬਣੋ, ਉਹ ਤੋਂ ਰੋਜ਼ ਉਹਦੇ ਮੂੰਹ ਮੱਥੇ ਲੱਗਣਾ ਵਾ, ਤੇ ਨਾਲੇ ਇਹਨੂੰ ਦਫਾ ਕਰੋ, ਇਹਦੀ ਵੀ ਇੱਜ਼ਤ ਰਹਿ ਜਾਊਗੀ ਵੀ ਚੱਲ ਮੇਰੇ ਕੀ ਹੁਣ ਅਸੀਂ ਆਖੀਏ ਤੇ ਕੀ ਨਾ ਆਖੀਏ, ਬੜਾ ਇਹਨੇ ਦੁਖੀ ਕੀਤਾ ਵਾ।
ਚੰਗਾ ਯਾਰ ਗੱਲ ਉਹਦੇ ਕਿੱਧਰ ਗਿਆ?
ਉਹਦੇ ਵੀ ਇੱਥੇ ਕਿਤੇ ਹੋਣਾ ਵਿਚਾਰਾ ਕੇ, ਉਹਦੇ ਨੇ ਕੀ ਕਰਨਾ, ਉਹਦੇ ਦੇ ਹੱਥ 'ਚ ਵੀ ਕਹੀ ਤੇ ਤੁਹਾਡੇ ਹੱਥ 'ਚ ਵੀ ਕਹੀ, ਜਿਹੜਾ ਤੁਹਾਡਾ ਕੰਮ ਵਾ।
ਤੇ ਯਾਰ ਜੱਟਾਂ ਦੇ ਕੰਮ ਵਾ ਤੇ ਜੱਟਾਂ ਵਾਲੇ ਸੰਦ ਰੱਖਣੇ ਪੈਣੇ ਸਾਨੂੰ, ਹੋਰ ਅਸੀਂ ਤੱਕੜੀ ਫੜ ਕੇ ਤੁਰੇ ਫਿਰਨਾ ਵਾ।
ਮੇਰਾ ਮੁੰਡਾ ਰੋਲ ਦਿੱਤਾ ਤੁਸੀਂ ਇਸ ਤਰ੍ਹਾਂ। ਮੈਂ ਨਿੱਕਾ ਸੀ ਨਾ ਜਦੋਂ, ਮੈਂ ਤੇ ਨਹੀਂ ਆ ਮਿੱਟੀ ਨਹੀਂ ਇਹਨੂੰ ਲੱਗਣ ਦੇਣੀ, ਉਦੋਂ ਆਂਦੇ ਹੁੰਦੇ ਸੀ ਨਿਆਣਾ ਮਿੱਟੀ 'ਚ ਖੇਡੇ ਤੇ ਵਾਧਾ ਫੁੱਲਦਾ। ਮੈਂ ਕਿਹਾ ਠੀਕ ਵਾ, ਹੁਣ ਵਾਧਾ ਫੁੱਲਦਾ ਵਾ, ਪਰ ਮੈਂ ਵੱਡੇ ਹੋਏ ਦੇ ਹੱਥਾਂ ਨੂੰ ਮਿੱਟੀ ਨਹੀਂ ਪੈਰਾਂ ਨੂੰ ਲੱਗਣ ਦੇਣੀ। ਤੁਸੀਂ ਤੁਸੀਂ ਗੋਡਿਆਂ ਤੱਕ ਮਿੱਟੀ ਉਹਦੇ ਰੋਲ ਦਿੱਤੀ, ਬਾਹਾਂ ਤੱਕ।
ਦਵਿੰਦਰ, ਆਹ ਗੱਲ ਮੁੜ ਕੇ ਨਾ ਆਖੀ।
ਜਦੋਂ ਬਾਹਰ ਜਾਣਾ ਉਹਨੇ ਚੱਲ ਜਾਣਾ ਵਾ, ਘਲਾਵਾਂਗੇ ਵੀ ਬਾਹਰ ਵੀ। ਜੱਟਾਂ ਦਾ ਮੁੰਡਾ ਵਾ, ਚੰਡ ਕੇ ਰੱਖਣਾ ਪੈਂਦਾ ਧੀ ਪੁੱਤ ਨੂੰ, ਆਂਦੇ ਚੰਡਿਆ ਚੰਗਾ ਹੁੰਦਾ ਵਾ। ਤੂੰ ਹਾਂ ਗੱਲ ਕਿਤੇ ਮੁੰਡੇ ਦੇ ਸਾਹਮਣੇ ਨਾ ਕਹਿ ਦੀ।
ਤੇ ਫੇਰ ਉਹ ਗੱਲ ਗੋਪੀ ਦੀ ਗੱਲ ਸੁਣੋ, ਫਿਰ ਉਹਨੂੰ ਜੋਧੇ ਨੂੰ ਕਿਉਂ ਨਾ ਚੰਡਿਆ? ਉਹਦੇ ਵੀ ਮਾਰਦੇ ਚਪੇੜਾਂ।
ਤੇ ਮੈਂ ਚੰਡਣਾ ਸੀ, ਮੈਂ ਚੰਡਣਾ ਸੀ, ਉਹ ਮਾਂ ਪਿਓ ਨੇ ਚੰਡਣਾ ਸੀ।
ਚੰਡ ਸਕਦੇ ਸੀ। ਮਾਂ ਨੇ ਕਿੰਨਾ ਕੁ ਚਿਰ, ਜਦੋਂ ਪਿਓ ਨਹੀਂ ਸਿਰ ਤੇ ਹੈਗਾ ਤੇ ਦੁਆਲੇ ਹੋਣਾ ਹੀ ਉਹਦੇ ਹੀ ਲੈ ਕੇ ਡੰਡਾ।
ਹਾਂ, ਮਾਂ ਤੇ ਉਦੋਂ ਗੋਡੇ ਨਾਲ ਲਾ ਕੇ ਰੱਖਦੀ ਸੀ ਉਹ, ਤੇ ਮੈਂ ਕਹਿੰਦਾ ਸੀ ਤਾਂ ਕਹਿੰਦੀ ਸੀ ਛੋਟਾ ਵਾ, ਨਿੱਕਾ ਵਾ।
ਜਾ ਉਹਨੂੰ ਫੋਨ ਕਰ ਦੋ ਜਾ ਕੇ ਵੀ ਭਰਾਵਾ ਉਹ ਮੈਂ
ਉਹ ਕਰ ਦੂੰਗਾ ਮੈਂ ਹੁਣ, ਹੁਣੇ ਮੈਂ ਹੁਣ ਫੋਨ ਚੁੱਕ ਕੇ ਉਸੇ ਪੰਜਾਂ ਮਿੰਟਾਂ 'ਚ ਉਹਦੇ ਫੋਨ ਕਰਦਾ ਮਗਰ।
ਹਾਏ ਆ ਮੁੰਡੇ ਨੇ ਸਾਡੀ ਮਿੱਟੀ ਪਲੀਤ ਕਰ ਦਿੱਤੀ ਜੋਧੇ ਨੇ ਉਤਰਾ। ਅਸੀਂ ਆਪਣੇ ਮੁੰਡੇ ਦਾ ਸੁੱਖ ਜਿਹੜਾ ਵੇਖਣਾ ਕਦੋਂ ਵੇਖਣਾ ਵਾ, ਇਹਨੇ ਸਾਨੂੰ ਪਹਿਲਾਂ ਜੋਧੇ ਨੇ ਦੁੱਖ ਦੇ ਦਿੱਤਾ ਵਾ, ਸਾਡੀ ਤੇ ਜੂਨ ਹੀ ਮਾਰ ਕੇ ਰੱਖ ਦਿੱਤੀ ਇਹਨੇ।
ਕਰ ਦਾਂਗੇ ਫੋਨ ਬਾਅਦ ਚ ਉਹਨੂੰ ਕਿ ਜਦੋਂ ਵੀ। ਲੈ ਮਾਂ ਆਖੀ ਜਾਂਦੀ ਹੈ ਵੀ ਉਹਦੇ ਅਖੇ ਬਾਹਰ ਵਾ, ਉਹ ਆਓ ਬੈਠਾ ਹੀ ਉਹਦੇ।
ਹਾਂਜੀ।
ਤੂੰ ਇੱਥੇ ਬੈਠਾ ਵਾ?
ਮੈਂ ਉੱਦਾਂ ਇੱਥੇ ਆ ਕੇ ਬੈਠਾ।
ਮੰਮੀ ਤੇਰੀ ਆਖਣ ਡਈ ਅਖੇ ਉੱਧਰ ਬਾਹਰ ਹੋਣਾ।
ਨਹੀਂ ਨਹੀਂ, ਮੈਂ ਤਾਂ ਇੱਥੇ ਉਦੋਂ ਦਾ।
ਮੈਂ ਤੇ ਤੇਰੇ ਵੱਲ ਹੀ ਚੱਲਿਆ ਸੀ।
ਹਾਂਜੀ।
ਉਹ ਚਾਚੇ ਤੇਰੇ ਨੇ ਤੇ ਨਾ ਕਰਤੀ ਨੌਕਰੀ ਨੂੰ।
ਉਹ ਵਾਲੀ ਪਰਸ ਵਾਲੀ ਤਾਂ?
ਆਹੋ, ਤੇ ਇਹ ਆ ਵੀ ਪੁੱਤ ਏਦਾਂ ਮੇਰੀ ਬੇਇੱਜ਼ਤੀ ਬੜੀ ਆ, ਤੇ ਜੇ ਤੂੰ ਚੱਲ ਜੇ ਤੇ
ਅੱਛਾ। ਹਾਂ। ਉਹ ਨਹੀਂ ਡੈਡੀ, ਮੈਂ ਨਹੀਂ ਜਾਣਾ।
ਪੁੱਤ ਕੰਮ ਤੋਂ ਬਚ ਜਾਏਗਾ ਇੱਥੋਂ ਕੰਮ।
ਉਹ ਡੈਡੀ, ਮੇਰੇ ਕੋਲ ਘਰ ਦਾ ਕੰਮ ਕਰਾ ਲਓ, ਉਹ ਨਹੀਂ ਮੈਂ ਕਰਨਾ। ਉਹ ਕੀ ਐਵੇਂ ਯਾਰ ਉੱਥੇ ਜਾ ਸਾਰੀ ਦਿਹਾੜੀ ਗਰਮੀ 'ਚ ਖਪਣਾ।
ਲੈ ਤੂੰ ਵੀ ਨਾ ਕਰੀ ਜਾ ਤੈਨੂੰ
ਦਸ ਪੰਦਰਾਂ ਹਜ਼ਾਰ ਰੁਪਈਆ ਬਚਣਾ ਉੱਥੇ, ਇਹ ਤੋਂ ਚੰਗਾ ਤਾਂ ਵੱਟਾਂ 'ਤੇ ਮੈਂ ਖਪੀ ਜਾਂਦਾ।
ਪੁੱਤ ਇੱਥੇ ਕੀ ਲੱਭਣਾ ਵਾ, ਮਿੱਟੀ ਨਾਲ ਮਿੱਟੀ ਹੋਇਆ ਵਾ। ਉੱਥੇ ਇਹ ਆ ਵੀ ਉਹ ਪੁੱਤ ਜਦੋਂ ਤੇਰਾ ਬਾਹਰ ਦਾ ਬਣ ਜਾਊਗਾ ਤੈਨੂੰ ਮੈਂ ਬਾਹਰ ਵੀ ਘਲਾਊਂਗਾ।
ਉਹ ਨਹੀਂ ਡੈਡੀ, ਬਾਹਰ ਬੂਰ ਨਿਕਲ ਜਾਣਾ, ਇੱਥੇ ਨਹੀਂ ਕਰਨਾ ਕੰਮ।
ਮੈਂ ਤੈਨੂੰ ਆਨਾ ਵੀ ਚੱਲ ਜਿੰਨਾ ਚਿਰ ਲੱਗਦਾ ਉਨਾ ਚਿਰ ਹੀ ਲਾ ਲਾ।
ਉਹ ਨਹੀਂ ਡੈਡੀ, ਮੈਂ ਨਹੀਂ ਉੱਥੇ ਜਾਣਾ।
ਲੈ ਉਹ ਵੀ ਨਾ ਕਰ ਗਿਆ ਤੇ ਉਹ ਵੀ ਤੂੰ ਵੀ ਕਰੀ।
ਉੱਥੇ ਉੱਥੇ ਸਾਰਾ ਦਸ ਪੰਦਰਾਂ ਹਜ਼ਾਰ ਰੁਪਈਆ ਬਣਨਾ, ਕੀ ਕਰਨਾ ਉੱਥੇ ਜਾ ਕੇ।
ਹੁਣ ਮੈਂ ਉਹਨੂੰ ਕੀ ਆਖਾਂ ਫਿਰ ਗੁਰਮੇਲ ਨੂੰ?
ਉਹਨੂੰ ਕਹਿ ਦੋ ਨਹੀਂ ਲੱਭਾ ਮੁੰਡਾ ਕੋਈ ਨਹੀਂ।
ਉਹਨੂੰ ਤਾਂ ਮੈਂ ਹਾਂ ਕੀਤੀ ਸੀ, ਉਹ ਮੈਨੂੰ ਡਿਆ ਸੀ ਫੋਨ ਆਉਣ ਡਿਆ ਸੀ ਤੇ ਮੈਂ ਉਹਨੂੰ ਕਹਿ ਤਾ, ਮੈਂ ਕਿਹਾ ਵੀ ਉਹ ਗਿਆ ਵਾ ਜੋਧਾ ਗਿਆ ਪਹਾੜਾਂ 'ਚ, ਆਉਂਦਾ ਵਾ ਤੇ ਮੈਂ ਤੈਨੂੰ ਉਹ ਘਲਾ ਦੂੰਗਾ।
ਹਾਂ। ਹਾਂ। ਹਾਂ।
ਤੇ ਉਹ ਆਂਦਾ ਵੀ ਕਰੋ ਫੋਨ ਉਹਨੂੰ ਵੀ ਕਿੱਦਣ ਆਉਣਾ ਵਾ, ਤੇ ਮੈਂ ਉੱਥੇ ਫੋਨ ਨਹੀਂ ਗਾ ਲੱਗਣ ਡਿਆ।
ਹੂੰ। ਹੂੰ।
ਤੇ ਹੁਣ ਉਹਦੇ ਚਾਚੇ ਤੇ ਮੈਂ ਉਹਨੂੰ ਥੋੜ੍ਹਾ ਦੱਸਿਆ ਵੀ ਉਹਨੇ ਨਾ ਕਰ ਦਿੱਤੀ ਆ। ਹੁਣ ਫਿਰ ਕਹਿ ਦਿੰਦਾ ਉਹਨੂੰ ਮੈਂ
ਆ ਮਨਾ ਕਰ ਦੋ, ਮੈਂ ਨਹੀਂ ਕਰਨਾ ਕੰਮ ਵਾਲਾ।
ਹੈਂ।
ਮੈਂ ਨਹੀਂ ਕਰਨਾ, ਘਰੇ ਮੈਂ ਕਰ ਲੂੰਗਾ, ਉੱਥੇ ਨਹੀਂ ਮੈਂ ਜਾਣਾ।
ਹੁਣ ਮੈਨੂੰ ਇਹ ਫਿਕਰ ਪੈ ਗਿਆ ਈ ਉਹ ਵੀ ਮੈਂ ਜਵਾਬ ਉਹਨੂੰ ਦਵਾਂ ਤੇ ਦਵਾਂ ਕਿੱਦਾਂ।
ਉਹਨੂੰ ਕਹਿ ਦੋ ਨਾ ਕਿ ਹੈ ਨਹੀਂ ਮੈਨੂੰ ਕੋਈ ਮੁੰਡਾ ਲੱਭਾ।
ਉਹ
ਉਹ ਬਹਾਨਾ ਬਹੂਨਾ ਲਾ ਦਿਓ ਕੋਈ।
ਉਹ ਤੇ ਗੱਲ ਨਹੀਂ ਨਾ ਬਣਦੀ, ਜਾਂ ਤੇ ਫਿਰ ਮੈਂ ਉਹਨੂੰ ਆਨਾ ਵਾਂ ਵੀ ਉਹਦੇ ਜੋਧੇ ਦੀ ਨੌਕਰੀ ਲੱਗ ਗਈ ਆ, ਨਿਕਲ ਆਈ ਸਰਕਾਰੀ ਹਨਾ, ਉਹਦੇ ਫਾਰਮ ਨਿਕਲ ਆਏ ਆ, ਇੱਦਾਂ ਕਰਕੇ ਗੱਲ ਬਣਨੀ।
ਹਾਂ, ਇੱਦਾਂ ਕਹਿ ਦਿਓ, ਇੱਦਾਂ ਕਹਿ ਦਿਓ ਉਹਨੂੰ। ਹਾਂ।
ਉੱਦਾਂ ਕਿਸ ਤਰ੍ਹਾਂ ਮੈਂ ਕਹਿ ਉਹਨੂੰ, ਕਹਿਣਾ ਤੇ ਉਹਨੇ ਮੈਨੂੰ ਕੁਛ ਨਹੀਂ ਗਾ, ਪਰ ਮੈਂ ਆਪਣੇ ਆਪ ਨੂੰ ਅੰਦਰੇ ਅੰਦਰ ਹੀ ਗਲਤੀ ਮਹਿਸੂਸ ਕਰਦਾ ਨਾ ਵੀ ਮੈਨੂੰ ਸ਼ਰਮ ਆਉਂਦੀ ਇਹ ਗੱਲ ਦੀ ਵੀ ਮੈਂ ਕਿੱਦਾਂ ਜਵਾਬ ਦਵਾਂ।
ਆਹੋ ਇੱਦਾਂ। ਹੂੰ। ਹੂੰ।
ਪਰ ਕਿ ਇੱਕ ਗੱਲ ਹੈਗੀ ਆ, ਇਹਦੀ ਕੋਈ ਵੀ ਗੱਲ ਹੋਵੇ ਨਾ, ਇਹਦੀ ਯੋਧੇ ਦੀ ਮੈਂ ਗੱਲ ਨਹੀਂ ਕਰਨੀ, ਕਿਉਂਕਿ ਹਰ ਥਾਂ ਮੇਰੀ ਬੇਇੱਜ਼ਤੀ ਕਰਾਉਣ ਵਾਲੀ ਗੱਲ ਕਰਦਾ ਏ।
ਹਾਂ ਹਾਂ ਹਾਂ।
ਵੀ ਬੇਇੱਜ਼ਤੀ ਵਾਲੀ ਗੱਲ ਆ ਵੀ ਮੈਂ ਹਾਂ ਭਰ ਦਿੱਤੀ ਹੈ ਤੇ ਆਂਦਾ ਮੈਂ ਕੰਮ ਹੀ ਨਹੀਂ ਕਰਨਾ।
ਆਹੋ ਕੇ।
ਵੇਖੋ, ਚੱਲ ਕੋਈ ਨਹੀਂ।
ਹੂੰ।
ਤੂੰ ਫੋਨ ਡਿਆ ਵੇਖਣ?
ਹਾਂ।
ਮੀਂਹ ਮਾਂ ਹੈਗਾ ਕਿ ਨਹੀਂ ਕਿਤੇ?
ਨਹੀਂ, ਹਜੇ ਤੇ ਨਹੀਂ ਹੈਗਾ।
ਹਾਂ,
ਅੱਗੇ ਕਿੰਨਾ ਪੈ ਗਿਆ ਵਾ।
ਉਹ ਪੈ ਤੇ ਗਿਆ, ਮੈਂ ਕਿਹਾ ਮੁੜ ਕੇ ਉਹ ਕਮਾਦ ਨੂੰ ਪਾਣੀ ਲੱਗਣ ਵਾਲਾ ਵਾ, ਚੱਲ।